ਦੀ ਅਤੇ ਦੂਸਰੀ ਭਾਵ ਸ਼ਕਤੀ ਦੀ।
ਦੂਜੀ ਭਾਵ
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰਾਂ ਦੇ ਨਾਮ ਦੱਸੋ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰਾਂ ਦੇ ਨਾਮ ਦੱਸੋ ਕਾਕੇ।
ਬਾਬਾ ਗੁਰਦਾਸ ਜੀ, ਸ਼੍ਰੀ ਗੁਰੂ ਸੂਰਜਮਲ ਜੀ, ਸ਼੍ਰੀ ਰਾਣੀ ਲਾਲ ਰਾਏ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਕਿੱਥੇ ਸਥਿਤ ਹੈ?
ਜੀ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ।
ਛੇ ਕੀਤੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਦੋਂ ਕੀਤੀ?
ਸੰਨ ਸੋਲਾਂ ਸੌ ਛੇ ਈਸਵੀ।
ਪਰੰਪਰਾ ਕਿਸ ਗੁਰੂ ਸਾਹਿਬ ਨੇ ਆਰੰਭ ਕੀਤੀ ਸੀ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵਾਰਾਂ ਗਾਇਨ ਕਰਨ ਵਾਲੇ ਢਾਡੀ ਕੌਣ ਸਨ?
ਭਾਈ ਨੱਥਾ ਤੇ ਭਾਈ ਅਬਦੁੱਲਾ ਜੀ।
ਕਿਹੜੇ ਬਾਦਸ਼ਾਹ ਨੇ ਸਿੱਖਾਂ ਦੀ ਵਧਦੀ ਤਾਕਤ ਨੂੰ ਦੇਖਦੇ ਹੋਏ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਲਈ ਕਿਹਾ?
ਸਿੱਖਿਆ ਦਿੱਤੀ ਜਾਂਦੀ ਹੈ।
ਇਸ ਤਰ੍ਹਾਂ ਜੀ ਇਹਨਾਂ ਬੱਚਿਆਂ ਨੂੰ ਗੁਰਮਤਿ ਦੀ ਜਿਹੜੀ ਸਿੱਖਿਆ ਨਾ ਸਿਰਫ ਉਹ ਹੀ ਦਿੱਤੀ ਜਾਂਦੀ ਹੈ। ਜੋ ਸਾਡਾ ਇਤਿਹਾਸ ਹੈ ਸਿੱਖ ਸੰਖੇਪ, ਉਹ ਖਰੜਾ ਬਣਿਆ ਸ਼੍ਰੋਮਣੀ ਕਮੇਟੀ ਵੱਲੋਂ, ਆਓ ਗੁਰਮਤਿ ਇਤਿਹਾਸ ਜਿਹੜਾ ਸਿੱਖੀਏ ਉਸ ਕਿਤਾਬ ਦੇ ਨਾਲ। ਤੇ ਬਾਕੀ ਸੰਥਿਆ ਦਿੱਤੀ ਜਾਂਦੀ ਆ ਸ਼ਬਦਾਂ ਦੀ, ਗੁਰੂ ਸਾਹਿਬ ਦੇ ਕਿਵੇਂ ਆਪਾਂ ਪਾਠ ਕਰਨਾ, ਉਹਦੀਆਂ ਲਾਵਾਂ ਦਲਾਵਾਂ ਦਾ ਕੀ ਮੁਹਾਰਨੀ ਜਿਹੜੀ ਉਹਦੀ ਉਚਾਰਨ ਕਿਵੇਂ ਕਰਨਾ, ਪੰਜਾਬੀ ਦੇ ਵਿੱਚ ਮੁੱਢਲਾ ਜਿਹੜਾ ਸਾਡਾ ਗਿਆਨ ਆ ਊੜਾ ਆੜਾ ਉਹਦਾ, ਪੰਜਾਬੀ ਦੇ ਵਿੱਚ ਜਿਹੜੀ ਲਿਪੀ ਆ ਉਹਦੇ ਬਾਰੇ ਗਿਆਨ ਦੇਣਾ, ਪੰਜਾਬੀ ਦੇ ਬਾਰੇ ਜਿਹੜੇ ਅੱਖਰ ਗਿਆਨ ਆ ਉਹਦੇ ਬਾਰੇ ਦੱਸਣਾ। ਫਿਰ ਜਿਹੜੀ ਗਿਣਤੀ ਆ ਇੱਕ ਦੋ ਤਿੰਨ, ਅਸੀਂ ਬੱਚਿਆਂ ਨੂੰ ਅੱਜ ਕੱਲ੍ਹ ਉਹ ਸਾਰੇ ਬੱਚੇ ਪੜ੍ਹਦੇ ਦੂਜੇ ਸਕੂਲਾਂ ਨੂੰ, ਉਹਨਾਂ ਨੂੰ ਉਨਤਾਲੀ, ਉਨੱਤੀ, ਉਣੰਜਾ, ਉਣਾਹਠ ਇਹ ਪੰਜਾਬੀ 'ਚ ਕਹਿਣੇ ਨਹੀਂ ਆਉਂਦੇ। ਉਹ ਸਾਰਾ ਗਿਆਨ ਮੰਤਰ ਇਹ ਵੀ ਨਾਲ ਨਾਲ ਬੱਚਿਆਂ ਨੂੰ ਦਿੱਤਾ ਜਾਂਦਾ ਵੀ ਇੱਕ ਕਿਵੇਂ ਲਿਖਣਾ, ਦੋ ਕਿਵੇਂ ਲਿਖਣਾ, ਗਿਣਤੀ ਵਿੱਚ ਵੀ, ਅਤੇ ਉਹਦਾ ਪੰਜਾਬੀ ਵਿੱਚ ਊੜਾ ਆੜਾ ਸਾਰਾ ਉਹ ਸਾਰਾ ਸਿਖਾਇਆ ਜਾਂਦਾ। ਅਤੇ ਜਿਹੜੇ ਸ਼ਬਦ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੀ ਜਿਹੜੀਆਂ ਲਾਵਾਂ ਦਲਾਵਾਂ ਨੇ, ਸਿਹਾਰੀ ਬਿਹਾਰੀ ਆ, ਮੁਹਾਰਨੀ ਜਿਹੜੀ ਆ, ਉਹਦਾ ਗਿਆਨ ਜਿਹੜਾ ਖਾਸ ਕਰਕੇ ਦਿੱਤਾ ਜਾਂਦਾ ਵੀ ਅਸੀਂ ਕੋਈ ਗਲਤ ਲਫ਼ਜ਼ ਨਾ ਪੜ੍ਹ ਸਕੀਏ।
ਹੂੰ ਮਾਪਿਆਂ ਨੂੰ ਜਾਂ ਫਿਰ ਬੱਚਿਆਂ ਨੂੰ ਇਹਦਾ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਲਾਭ, ਕਿੰਨਾ ਕੁ ਫਾਇਦਾ ਅਧਿਆਤਮਿਕ ਤੌਰ 'ਤੇ ਮਿਲੇਗਾ ਤੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਹਾਲੇ ਵੀ ਗੁਰੇਜ਼ ਕਰਦੇ ਆ ਐਸੇ ਕੈਂਪਾਂ 'ਚ ਬੱਚਿਆਂ ਨੂੰ ਭੇਜਣ?
ਦੇਖੋ ਜੀ, ਮੈਂ ਤੇ ਇਹ ਸਮਝਦਾ ਕਿ ਇਹਨਾਂ ਬੱਚਿਆਂ ਨੂੰ ਫਾਇਦਾ ਹੀ ਫਾਇਦਾ ਵਾ, ਕਿਉਂਕਿ ਗੁਰਮਤਿ ਗਿਆਨ ਹੀ ਐਸੀ ਚੀਜ਼ ਆ, ਜਦੋਂ ਸਾਡੇ ਅੰਦਰ ਗੁਰਮਤਿ ਗਿਆਨ ਆ ਜਾਏਗਾ ਨਾ, ਮੈਂ ਗੱਲ ਕਹਿ ਸਕਦਾ ਗੁਰੂ ਦੇ ਚਰਨਾਂ 'ਚ ਆਪਾਂ ਖੜ੍ਹੇ ਹਾਂ ਕਿ ਸਾਨੂੰ ਕੋਈ ਮਾੜੀਆਂ ਆਦਤਾਂ ਨਹੀਂ ਪੈਣਗੀਆਂ, ਅਸੀਂ ਨਸ਼ੇ ਪੱਤੇ ਵੱਲ ਨਹੀਂ ਜਾਵਾਂਗੇ। ਪਰ ਇਹ ਬਦਕਿਸਮਤੀ ਹੈ ਜਿਹੜੇ ਬੱਚੇ ਆਪਣੇ ਨਹੀਂ ਭੇਜਦੇ, ਹਾਂਜੀ, ਅਤੇ ਜਿਹੜੇ ਭੇਜਦੇ ਆ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਅਸੀਂ ਬਕਾਇਦਾ ਅਨਾਉਂਸਮੈਂਟ ਕਰਦੇ ਹਾਂ, ਬੱਚਿਆਂ ਨੂੰ ਪਹਿਲਾਂ ਕਿਹਾ ਜਾਂਦਾ ਵੀ ਇੰਨੀ ਤਰੀਕ ਨੂੰ ਕੈਂਪ ਲੱਗ ਰਿਹਾ ਬਈ, ਛੁੱਟੀਆਂ ਨਾ ਜਾਇਓ ਜੇ ਕਿਤੇ ਵੀ, ਗੁਰਦੁਆਰੇ ਆਉਣਾ। ਫਿਰ ਇਹਨਾਂ ਦੇ ਕਲਾਸ ਤੋਂ ਬਾਅਦ ਵੀ ਖਾਣ ਪੀਣ ਦਾ ਵੀ ਇੰਤਜ਼ਾਮ ਕੀਤਾ ਜਾਂਦਾ ਡੇਲੀ ਰੋਜ਼, ਕਿਉਂਕਿ ਇਹਨਾਂ ਬੱਚੇ ਇਹ ਨਾ ਆਖਣ ਵੀ ਸਾਨੂੰ ਖਾਣ ਪੀਣ ਨੂੰ ਕੁਛ ਨਹੀਂ ਮਿਲਿਆ।
ਅੱਜ ਕੱਲ੍ਹ ਸਿੱਖਿਆ ਫ੍ਰੀ ਨਹੀਂ ਮਿਲਦੀ, ਪਰ ਇੱਥੇ ਕੋਈ ਫੀਸ ਲਈ ਜਾਂਦੀ ਜਾਂ?
ਹਾਂਜੀ, ਇਹ ਗੁਰੂ ਨਾਨਕ ਦੇ ਘਰ ਵਿੱਚ ਤੇ ਮੇਰੇ ਖਿਆਲ 'ਚ ਕਿਸੇ ਗੱਲ ਦਾ ਮੁੱਲ ਹੈ ਹੀ ਨਹੀਂ ਗਾ।
ਹੂੰ
ਗੁਰੂ ਨਾਨਕ ਸਾਹਿਬ ਨੇ ਤੇ ਕਿਤੇ ਵੀ ਮੁੱਲ ਨਹੀਂ ਵਟਿਆ, ਕਿਸੇ ਗੁਰੂ ਸਾਹਿਬ ਨੇ, ਕਿਸੇ ਵੀ ਗੁਰੂ ਕੇ ਪਿਆਰੇ ਨੇ ਮੁੱਲ ਨਹੀਂ ਵਟਿਆ ਗੁਰਮਤਿ ਦਾ ਗਿਆਨ ਦੇਣ ਵਾਸਤੇ। ਜੇ ਮੁੱਲ ਜੇ ਕੋਈ ਮੁੱਲ ਵੱਟਦੇ ਆ ਤੇ ਮੈਂ ਉਹਨੂੰ ਗੁਰਮਤਿ ਦਾ ਧਾਰਨੀ ਨਹੀਂ ਮੰਨਦਾ। ਇਹ ਤਾਂ ਸਾਡਾ ਜਾਤੀ ਫਰਜ਼ ਆ ਨਾ।
ਤੇ ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ, ਕਿੰਨੇ ਵਜੇ ਤੱਕ ਚੱਲ?
ਇਹ ਸੱਤ ਤਰੀਕ ਨੂੰ ਆਰੰਭ ਕੀਤਾ ਸੀ ਜੀ, ਨੌ ਵਜੇ ਤੋਂ ਸਾਢੇ ਦਸ ਵਜੇ ਤੱਕ, ਸੋਲਾਂ ਤਰੀਕ ਤੱਕ ਇਹ ਸਮਰ ਕੈਂਪ ਚੱਲਣਾ ਜੀ।
ਹਰ ਸਾਲ ਹੀ ਫਿਰ?
ਹਾਂਜੀ, ਹਰ ਸਾਲ ਹੀ ਮਹਾਰਾਜ ਕਿਰਪਾ ਕਰੇ ਤਾਂ ਹਰ ਸਾਲ ਹੀ ਚੱਲਿਆ ਕਰੇਗਾ।
ਠੀਕ।
ਹਾਂਜੀ, ਨਾਲ ਐਸ ਐਸ ਸੀ ਪੀ ਸੀ ਦਾ ਪੂਰਾ ਸਹਿਯੋਗ ਹੈ ਜੀ ਉਹਨਾਂ ਨੂੰ। ਜਿਹੜੇ ਇੱਥੇ ਟੀਚਰ ਸਾਹਿਬ ਆਏ ਨੇ, ਬੱਚੇ ਨੇ, ਗਿਆਨੀ ਜੀ ਪ੍ਰਚਾਰਕ ਨੇ ਸ਼੍ਰੋਮਣੀ ਕਮੇਟੀ ਦੇ ਪੰਥ ਦੀਪ ਸਿੰਘ ਜੀ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਉਹ ਕਰ ਰਹੇ ਨੇ। ਸਰਦਾਰ ਗੁਰਨਾਮ ਸਿੰਘ ਜੀ ਜੱਸਲ ਇਸ ਵੇਲੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਦੀ ਡਿਊਟੀ ਲਾਈ ਹੋਈ ਆ।
ਹੋਰ ਵੀ ਧਰਮਾਂ ਦੇ ਮੈਂ ਦੇਖਿਆ ਬੱਚੇ ਬੈਠੇ ਹੋਏ।
ਹਾਂਜੀ, ਆਉਂਦੇ ਆ, ਅਸੀਂ ਸਾਰਿਆਂ ਨੂੰ ਕਹਿੰਦੇ ਹਾਂ। ਇਸ ਮਹੱਲੇ 'ਚ ਕਾਫੀ ਮੁਸਲਮਾਨ ਵੀ ਬੱਚੇ ਰਹਿੰਦੇ ਆ, ਹਿੰਦੂ ਵੀ ਰਹਿੰਦੇ ਆ, ਦੂਜੇ ਬਿ- ਬਿਹਾਰ ਦੇ ਆ, ਯੂਪੀ ਦੇ, ਰਾਜਸਥਾਨ ਦੇ ਆ। ਆ ਚਾਰ ਪੰਜ ਬੱਚੇ ਸਾਡੇ ਕੋਲ ਮ- ਪ੍ਰਵਾਸੀ ਨੇ, ਉਹਨਾਂ ਦੇ ਬੱਚੇ ਆ। ਇੱਕ ਬੱਚੀ ਸਾਡੇ ਕੋਲ, ਉਹ ਸਾਰਾ ਘਰ ਹਿੰਦੂਆਂ ਦਾ ਪੂਰਾ ਸਾਰਾ, ਉਹ ਬੱਚੀ ਸਵੇਰੇ ਆ ਕੇ ਨਿਤਨੇਮ ਦਾ ਪਾਠ ਵੀ ਕਰਦੀ ਆ।
ਠੀਕ ਹੈ।
ਹਾਂਜੀ, ਐਸੀ ਗੱਲ ਕੋਈ ਨਹੀਂ। ਸ਼ਾਮ ਨੂੰ ਬੱਚੇ ਆਉਂਦੇ, ਰੋਜ਼ ਸੋਦਰ ਦਾ ਪਾਠ ਕਰਦੇ ਆ।
ਤੇ ਫਿਰ ਅ, ਜਦੋਂ ਬੱਚਿਆਂ ਨੂੰ ਜ਼ੁਬਾਨੀ ਸੁਣਦੇ ਹੋ ਪਾਠ ਉਹਨਾਂ ਕੋਲ, ਫਿਰ ਮਨ ਨੂੰ ਖੁਸ਼ੀ ਮਿਲਦੀ ਤਾਂ?
ਹਾਂਜੀ, ਬੜੀ ਮਨ ਨੂੰ ਮੈਂ ਸਮਝਦਾ ਕਿ ਅਸੀਂ ਸਮਝਦੇ ਵੀ ਸਾਡੀ ਇਹ ਜੀਵਨ ਜਿਹੜਾ ਕਿ ਨਹੀਂ ਇਹ ਸਫਲ ਹੈ। ਚਲੋ ਸਾਡੀ ਅਸੀਂ ਤਾਂ ਨਹੀਂ ਸਿੱਖ ਸਕੇ ਕੋਈ, ਤੇ ਕੋਈ ਸਾਡੇ ਕੋਲ ਸਿੱਖ ਜੇ ਤੇ ਬਹੁਤ ਵੱਡੀ ਗੱਲ ਹੈ।
ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਬੜੇ ਦੂਰ ਚਲ ਗਏ ਹੈਗੇ ਇਸ ਚੀਜ਼ਾਂ ਤੋਂ।
ਅਹ ਮੈਂ ਤੁਹਾਡੇ ਨਾਲ ਸਹਿਮਤ ਹਾਂ ਇਸ ਗੱਲ ਦੇ, ਪਰ ਅਸੀਂ ਬੱਚਿਆਂ ਨੂੰ ਆਪ ਹੀ ਦੂਰ ਕੀਤਾ ਜੀ। ਸਾਡੇ ਮਾਪਿਆਂ ਦਾ ਕਸੂਰ ਆ, ਅਸੀਂ ਬੱਚਿਆਂ ਨੂੰ ਕੁਛ ਨਹੀਂ ਦੱਸਦੇ, ਨਾ ਕਹਿੰਦੇ ਆ ਅਸੀਂ ਉਹਨਾਂ ਦ-
ਇਹਨੂੰ ਇਹਨੂੰ ਧਾਰਮਿਕ ਸਮਰ ਸਮਰ ਕੈਂਪ ਕਹਿ ਸਕਦੇ ਹੋ?
ਹੈ ਹੀ ਧਾਰਮਿਕ ਸਮਰ ਕੈਂਪ ਹੈ ਜੀ, ਹੈ ਹੀ ਧਾਰਮਿਕ ਸਮਰ ਕੈਂਪ ਹੈ। ਇਹ ਦੂਜੀ ਹਰ ਗੱਲ ਹੀ ਕੋਈ ਨਹੀਂ, ਸਿਵਾਏ ਨਿਰੋਲ ਧਾਰਮਿਕ ਸਿੱਖਿਆ ਤੋਂ ਹੋਰ ਕੋਈ ਸਿੱਖਿਆ ਨਹੀਂ ਦਿੱਤੀ ਜਾਂਦੀ। ਹਾਂ, ਨਾਲ ਚੱਲਦੇ ਚੱਲਦੇ ਜੀਵਨ ਜਾਚ ਦੱਸੀ ਜਾਂਦੀ। ਜਿਹੜੇ ਬੱਚੇ ਸਿਆਣੇ ਆ ਨਾ, ਉਹਨਾਂ ਨੂੰ ਜ਼ਰੂਰ ਜੀਵਨ ਜਾਚ ਦੱਸੀ ਜਾਂਦੀ ਆ ਵੀ ਸਾਡਾ ਅਗਲਾ ਸਮਾਂ ਕਿੱਦਾਂ ਅਸੀਂ ਜੀਣਾ ਹੈ। ਅੱਜ ਬੱਚੇ ਸਾਡੇ ਸਿਆਣੇ ਨਹੀਂ ਆਏ, ਬੀਏ 'ਚ ਹੀ ਪੜ੍ਹਦੇ ਬੱਚੇ, ਫਾਈਨਲ ਜਿਹਨੂੰ ਧਿਆਨ ਦੇਣ ਡਏ ਆ, ਪਲੱਸ ਟੂ 'ਚ ਹੀ ਪੜ੍ਹਦੇ ਆ ਬੱਚੇ।
ਕਿੰਨੀ ਕਿੰਨੀ ਉਮਰ ਦੇ ਬੱਚੇ ਆਉਂਦੇ ਤੇ ਕਿੰਨੀ ਉਮਰ?
ਸਾਡੇ ਕੋਲ ਇਸ ਵੇਲੇ ਸਭ ਤੋਂ ਛੋਟਾ ਬੱਚਾ ਮੈਂ ਕਿਹਾ ਸੱਤ ਸਾਲ ਦਾ ਵਾ। ਹਾਂਜੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਨਦੀਪ ਸਿੰਘ ਹੈ ਅਤੇ ਮੈਂ ਸ- ਸੱਤਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਇਸ ਕੈਂਪ
ਸਾਨੂੰ ਇਸ ਕੈਂਪ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਸਾਨੂੰ ਇਤਿਹਾਸ ਨਾਲ ਰਿਲੇਟਿਡ ਕੁਐਸਚਨ ਪੁੱਛੇ ਜਾਂਦੇ ਹਨ, ਆਪਾਂ ਉਹਨਾਂ ਦੇ ਸਵਾਲ ਵੀ ਦਿੰਦੇ ਹਨ ਅਤੇ ਸਾਨੂੰ ਗੁਰਬਾਣੀ ਸਿਖਾਈ ਜਾਂਦੀ ਹੈ। ਆਪਾਂ ਗੁਰਬਾਣੀ ਕੰਠ ਵੀ ਕੀਤੀ ਹੋਈ ਹੈ, ਜਿੱਦਾਂ ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਅਤੇ ਜਪੁਜੀ ਸਾਹਿਬ ਵੀ ਸਾਨੂੰ ਹੋ ਗਿਆ ਹੈ। ਅਤੇ ਅੱਜ ਅਸੀਂ ਹੁਣ ਅਸੀਂ ਰੋਜ਼ ਆਉਂਦੇ ਹਾਂ, ਪੰਜ ਦਿਨ ਸਾਨੂੰ ਲਗਾਤਾਰ ਆਪਾਂ ਆਉਂਦੇ ਹਾਂ ਅਤੇ ਸਾਨੂੰ ਪੁੱਛਦੇ ਸਵਾਲ ਤਾਂ ਆਪਾਂ ਦਿੰਦੇ ਉਹਨਾਂ ਦਾ ਆਨਸਰ।
ਤੇ ਛੁੱਟੀਆਂ।
ਘੁੰਮਣ ਜਾਵਾਂਗੇ ਪਰ ਕੈਂਪਾਂ ਤੋਂ ਬਾਅਦ, ਪਰ ਗੁਰਦੁਆਰੇ ਵੀ ਫਿਰ ਆਉਣਾ ਜ਼ਰੂਰੀ ਹੈ ਨਾ।
ਠੀਕ ਹੈ। ਅੱਜ ਕੀ ਸਿੱਖਿਆ ਇੱਥੇ,
ਅੱਜ ਅਸੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੜ੍ਹਿਆ ਸੀ ਕੋਈ ਪ੍ਰਸ਼ਨ ਉੱਤਰ, ਬਾਬਾ ਜੀ ਨੇ ਸਾਨੂੰ ਪੜ੍ਹਾਏ ਸੀ ਅੱਜ।
ਸੁਣਾਓਗੇ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬਿਲਕੁਲ।
ਤੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਵੀ ਸੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨ ਹੋਈ ਜੇ ਸੋਚੈ ਲੱਖ ਵਾਰ, ਚੁੱਪੈ ਚੁੱਪ ਨ ਹੋਵੈ ਜੇ ਲਾਇ ਲਾ ਲਿਵ ਤਾਰ। ਭੁਖਿਆ ਭੁਖ ਨ ਉਤਰੇ ਜੇ ਬੰਨਾ ਪੁਰੀਆ ਪਾਰ, ਸਹਿਣ ਸਿਆਣਪਾ ਲੱਖ ਹੋਵੇ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕੇ ਪੂਰੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਬੇਟਾ,
ਮੇਰਾ ਨਾਮ ਕਿਰਤ ਕੌਰ ਹੈ। ਇੱਥੇ ਮੈਂ ਸੱਤ ਤਰੀਕ ਦੀ ਆ ਰਹੀ ਹਾਂ।
ਤੇ ਕਿਵੇਂ ਲੱਗਾ ਤੁਹਾਨੂੰ?
ਇੱਥੇ ਆਣ ਕੇ ਬਹੁਤ ਵਧੀਆ ਲੱਗਿਆ ਮੈਨੂੰ।
ਕੀ ਕੁਛ ਸਿੱਖਣ ਨੂੰ ਮਿਲਦਾ?
ਇੱਥੇ ਸਭ ਕੁਝ ਸਿੱਖਣ ਨੂੰ ਮਿਲਦਾ, ਗੁ- ਗੁਰੂਆਂ ਦੇ ਨਾਲ ਰਿਲੇਟਡ ਜੋ ਸਭ ਕੁਝ ਸਿੱਖਣ ਨੂੰ ਮਿਲਦਾ ਹੈ।
ਠੀਕ ਹੈ, ਤੇ ਅੱਜ ਕੀ ਸਿੱਖਿਆ ਤੁਸੀਂ?
ਅੱਜ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਸ਼ਨ ਉੱਤਰ ਪੜ੍ਹਾਏ ਸੀ ਬਾਬਾ ਜੀ ਨੇ।
ਮੇਰਾ ਸੌਖਾ ਜਿਹਾ ਸਵਾਲ ਆ ਤੁਹਾਨੂੰ, ਦਸਾਂ ਗੁਰੂਆਂ ਦੇ ਨਾਮ ਆਉਂਦੇ?
ਹਾਂਜੀ। ਹਾਂਜੀ।
ਸੁਣਾ ਦਿਓਗੇ?
ਹਾਂਜੀ।
ਸੁਣਾਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹੀਆਂ ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਨਹੀਂ ਨਹੀਂ, ਆਪਣੇ ਆਪ ਹੀ ਆਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਜਿਹੜਾ ਕਿ ਤੁਸੀਂ ਇਹ ਸਮਰ ਕੈਂਪ ਜਿਹੜੇ ਬੱਚਿਆਂ ਦਾ ਲੱਗਾ ਗੁਰਮਤਿ ਨਾਲ, ਜਿਹੜੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਲੋਕਲ ਕਮੇਟੀ ਵਾਲੇ ਜਿਹੜੇ ਇਹ ਬੱਚਿਆਂ ਨੂੰ ਜੋੜ ਰਹੇ ਨੇ ਤੇ ਤੁਸੀਂ ਲੋਕਾਂ ਤੱਕ ਇਹ ਪਹੁੰਚਾਉਣ ਲੱਗੇ ਹੋ, ਇਹ ਬਹੁਤ ਵੱਡਾ ਤੁਹਾਡਾ ਵੀ ਧੰਨਵਾਦ ਹੈ। ਇਸ ਤਰ੍ਹਾਂ ਜੀ ਇਹ ਉਪਰਾਲਾ ਜਿਹੜਾ ਨਾ, ਉਪਰਾਲਾ ਤੇ ਬਹੁਤ ਹੀ ਬੜਾ, ਇਹਦਾ ਇਹਦਾ ਕੋਈ ਵੀ ਮਤਲਬ ਅਹ, ਕੀ ਕਹਿੰਦੇ ਨੇ, ਮੁੱਲ ਨਹੀਂ ਜਿਹਨੂੰ ਕਿਹਾ ਜਾਂਦੇ ਨੇ, ਕੋਈ ਇਹਦਾ ਐਡਾ ਵੱਡਾ ਉਪਰਾਲਾ ਵਾ ਇਹ। ਇਹ ਜਿਹੜਾ ਪ- ਇਹਦੇ ਵਿੱਚ ਬੱਚਿਆਂ ਨੂੰ ਜੋੜਦੇ, ਬੱਚੇ ਇਹ ਜਾ ਕੇ ਕੱਲ੍ਹ ਨੂੰ ਬ- ਆਉਣ ਵਾਲਾ ਭਵਿੱਖ ਆ ਸਾਡਾ, ਇੱਕ ਨਵੀਂ ਫੁਲਵਾੜੀ ਆਏ ਬੱਚੇ ਜਿਹੜੇ ਫੁੱਲਾਂ ਦੀ ਫੁਲਵਾੜੀ ਆ, ਇਹ ਜਾ ਕੇ ਆਪਣੀ ਜਦੋਂ ਰੁਜ਼ਗਾਰੀ ਵਿਚਰਨਗੇ, ਇਹ ਗੁਰਬਾਣੀ ਦੀ ਮਹਿਕ ਨੂੰ ਵੰਡਣਗੇ।
ਹੂੰ।
ਤੇ ਇਸ ਕਰਕੇ ਬਹੁਤ ਵੱਡਾ ਉਪਰਾਲਾ ਜੋ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਸਿੰਘ ਸਭਾ ਗੁਰਦੁਆਰਾ ਹਰਨਾਮ ਨਗਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਤੇ ਬੱਚਿਆਂ ਨੂੰ ਗੁਰਮਤਿ ਨਾਲ ਜੋੜਨ ਦਾ ਉਪਰਾਲਾ ਕੀਤਾ।
ਕਿੰਨਾ ਕੁ ਲਾਭ ਜੀਵਨ 'ਚ ਮਿਲੇਗਾ ਬੱਚਿਆਂ ਨੂੰ?
ਦੇਖੋ ਜੀ, ਇਹ ਬੱਚੇ ਜਿਹੜੇ ਇਹ ਜਿਹੜੇ ਗੁਰਮਤਿ ਨਾਲ ਜੁੜੇ ਨੇ, ਪਹਿਲੀ ਗੱਲ ਤੇ ਇਹ ਜਦੋਂ ਬੱਚੇ ਇਹ ਜਿਹੜੇ ਬੱਚੇ ਗੁਰੂ ਕਹੇ ਵੀ ਭਾਵੇਂ ਧਰਮ ਦੇ ਨਾਲ ਜਾਂ ਕਿਸੇ ਵੀ ਧਰਮ ਨਾਲ ਰਿਲੇਟਡ ਨੇ, ਇਹ ਕਿਤੇ ਜ- ਜਿਹੜੇ ਗੁਰੂ ਘਰ ਨਾਲ ਜਾਂ ਆਪਣੇ ਕਿਸੇ ਲ- ਆਪਣਾ ਕਿਸੇ ਵੀ ਧਰਮ ਨਾਲ ਜੁੜੇ ਨੇ, ਉਹ ਅੱਗੇ ਜਾ ਕੇ ਕਿਸੇ ਵੀ ਮਾੜੀ ਅਲਾਮਤ ਨੂੰ ਨਹੀਂ, ਉਹਦੇ ਨਾਲ ਨਹੀਂ ਜੁੜਨਗੇ, ਇਹ ਗੁ- ਨਵੀਂ ਲੋਕਾਂ ਨੂੰ ਜਾ ਕੇ ਸੇਧ ਦੇਣਗੇ। ਇਹ ਮਤਲਬ ਇਹਦਾ ਫਾਇਦਾ ਹੋਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਪੰਥਜੀਤ ਸਿੰਘ ਹੈ, ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕਿਸ ਤਰੀਕੇ
ਇਤਿਹਾਸ ਦੇ ਪ੍ਰਤੀ ਜਾਣਕਾਰੀ ਦਿੱਤੀ ਜਾਂਦੀ ਹੈ, ਗੁਰਬਾਣੀ ਯਾਦ ਕਰਵਾਈ ਜਾਂਦੀ ਹੈ ਤੇ ਜੋ ਅੱਜ ਦੀ ਬੱਚਿਆਂ ਨੂੰ ਲੋੜ ਹੈ ਪੰਜਾਬੀ ਦੇ ਨਾਲ, ਉਹਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ, ਉਹਦੇ ਨਾਲ ਜੋੜਿਆ ਜਾਂਦਾ ਜੀ।
ਹੂੰ। ਤੇ ਰੁਚੀ ਕਿਵੇਂ ਦੀ ਲੱਗਦੀ ਫਿਰ ਬੱਚਿਆਂ ਨੂੰ?
ਰੁਚੀ ਬਹੁਤ ਵਧੀਆ ਬੱਚਿਆਂ ਦੀ ਆ। ਬੱਚੇ ਜੋ ਅੱਜ ਗਰਮੀਆਂ ਦੀਆਂ ਛੁੱਟੀਆਂ 'ਚ ਆਪਣੇ ਨਾਨਕੇ ਪਿੰਡਾਂ 'ਤੇ ਜਾਣ ਦੇ ਜਿਹੜੇ ਪਲਾਨ ਸੀ ਉਹਨਾਂ ਨੂੰ ਕੈਂਸਲ ਕਰਕੇ ਗੁਰਦੁਆਰਾ ਸਾਹਿਬ ਪਹੁੰਚੇ ਨੇ ਤੇ ਇਹ ਵੱਡਾ ਉਪਰਾਲਾ ਜਿਹੜੇ ਸਾਡੇ ਜਨਰਲ ਸਕੱਤਰ ਗੁਰਦੁਆਰਾ ਸਾਹਿਬਾਨ ਦੇ ਭਾਈ ਹਰਬੰਸ ਸਿੰਘ ਜੀ, ਉਹਨਾਂ ਨੇ ਘਰ ਘਰ ਜਾ ਕੇ ਬੱਚਿਆਂ ਨੂੰ ਇੱਥੇ ਲਿਆ ਲਿਆਂਦਾ ਤੇ ਜੋ ਸਾਡੀ ਡਿਊਟੀ ਸਰਦਾਰ ਗੁਰਨਾਮ ਸਿੰਘ ਜੀ ਜੱਸਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਲਗਾਈ ਗਈ ਆ ਕਿ ਅਸੀਂ ਉਸ ਤਰੀਕੇ ਦੇ ਨਾਲ ਬੱਚੇ ਨੂੰ ਜਿੰਨਾ ਵੀ ਵੱਧ ਤੋਂ ਵੱਧ ਜਿੰਨੇ ਤਰੀਕੇ ਦੇ ਨਾਲ ਸਹੀ ਢੰਗ ਦੇ ਨਾਲ ਪੜ੍ਹਾ ਸਕੀਏ, ਉਹ ਪੜ੍ਹਾ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਮਾਪਿਆਂ ਨੂੰ ਜਿਹੜੇ ਹਾਲੇ ਵੀ ਆਪਣੇ ਬੱਚਿਆਂ ਨੂੰ ਨਹੀਂ ਭੇਜ ਰਹੇ?
ਅਸੀਂ ਬਸ ਬੇਨਤੀ ਕਰਨਾ ਚਾਹੁੰਦੇ ਹਾਂ ਬੱਚੇ ਮਾਪਿਆਂ ਨੂੰ ਕਿ ਜਿਵੇਂ ਅਸੀਂ ਹਰ ਪੜ੍ਹਾਈ 'ਤੇ ਅਸੀਂ ਜ਼ੋਰ ਦਿੰਦੇ ਹਾਂ, ਜਿਵੇਂ ਹਰ ਪੜ੍ਹਾਈ ਵਾਸਤੇ ਵੱਧ ਤੋਂ ਵੱਧ ਫੀਸਾਂ ਖਰਚਦੇ ਹਾਂ, ਇਹ ਪੜ੍ਹਾਈ ਫ੍ਰੀ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾ ਰਹੀ ਆ, ਜਿੱਥੇ ਜਿੰਨਾ ਚਿਰ ਤੱਕ ਮਾਂ ਪਿਓ ਦਾ ਸਹਿਯੋਗ ਨਹੀਂ ਆ, ਨਾ ਤਾਂ ਸ਼੍ਰੋਮਣੀ ਕਮੇਟੀ ਓਨਾ ਚਿਰ ਤੱਕ ਘਰ ਘਰ ਬੱਚਿਆਂ ਨੂੰ ਸਿੱਖਿਅਤ ਕਰ ਸਕਦੀ ਹੈ, ਨਾ ਲੋਕਲ ਕਮੇਟੀਆਂ।
ਇਤਿਹਾਸ ਨਾਲ ਵੀ ਜਾਣੂ ਕਰਾਇਆ ਜਾਂਦਾ ਬੱਚਿਆਂ ਨੂੰ?
ਹਾਂਜੀ, ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ ਜੀ। ਇਤਿਹਾਸ ਦੇ ਬਾਰੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਨਾਂ ਦੇ ਇਤਿਹਾਸ ਦੇ ਨਾਲ ਜੋੜਿਆ ਜਾਂਦਾ ਜੀ ਤੇ।